ਆਦੇ ਕਾਲੇ ਚਾਚੂ।
ਪਹਿਲਾਂ kangna ਇੱਕ ਦੂਜੇ ਦਾ ਖੋਲ
ਇੱਕ ਦੂਸਰੇ ਦਾ।
ਸੱਤ ਗੰਢਾਂ ਦਿੱਤੀਆਂ ਹੋਈਆਂ ਨੇ ਤਾਂ ਪੰਜ ਪਹਿਲਾਂ ਉਹ ਖੋਲੂਗੀ, ਦੋ ਰੱਖ ਲਈ, ਫੇਰ ਇਹ ਖੋਲੂਗਾ ਪੰਜ ਉਹਦੀਆਂ ਗੰਢਾਂ, ਦੋ ਰੱਖ ਲਈ, ਹੋਰ ਫੇਰ ਇਹ ਪਹਿਲਾਂ ਖੋਲੂਗਾ।
ਇੱਕ ਹੱਥ ਨਾਲ ਨੇ।
ਹੈਂ?
ਇੱਕ ਹੱਥ ਨਾਲ ਖੋਲ ਦਿੰਦੇ।
ਫਿਰ ਖਲਾ।
ਖੋਲੋ।
ਪੰਜ।
ਖੋਲਣਾ ਸ਼ੁਰੂ ਤਾਂ ਕਰ।
ਚਾਚੀ ਦੋ ਲਾ ਸਕਦੀ ਹੈ, ਚਾਚੂ ਨੇ ਇੱਕ ਨਾ ਖੋਲਣੀ ਆ।
kangna ਖੋਲ ਪਿਆਰੀਆ ਵੇ ਤੇਰੀਆਂ ਸਾਲੀਆਂ ਦਾ ਬੰਨਿਆ, kangna ਖੋਲ ਪਿਆਰੀਆ ਵੇ ਤੇਰੀਆਂ ਸਾਲੀਆਂ ਦਾ ਬੰਨਿਆ।
ਆ ਚੀਟਿੰਗ ਕਰ ਰਹੇ ਨੇ ਚਾਚੂ।
ਖੋਲ ਪਿਆਰੀਆ ਵੇ ਕੱਚੇ ਦੁੱਧਾਂ ਦੀ ਆ ਪੜਿਆ।
ਇੱਧਰਲਾ ਲੜ ਫੜ ਕੇ।
ਕਹੋਗਾ ਜੀ ਤੁਸੀਂ ਬਾਰੀ ਲੈ ਲਓ। ਕੋਈ ਨਹੀਂ ਲੈਣਾ, ਇੱਧਰ ਆ ਜਾ। ਹੋਰ ਤਾਂ ਬੈਠੀ ਆ, ਫਿਰ ਹੋਰ ਕੋਈ ਨਹੀਂ।
ਪੁੱਛਣਾ ਉਹਨਾਂ ਨੂੰ ਬਈ ਚਾਹ ਲਿਆ ਮੰਮੀ ਲੈ ਕੇ ਵੀ।
ਪਿਆਰੀਆ ਵੇ ਤੇਰੀਆਂ ਸਾਲੀਆਂ ਦਾ ਬੰਨਿਆ, kangna ਖੋਲ ਪਿਆਰੀਆ ਵੇ ਤੇਰੀਆਂ ਸਾਲੀਆਂ ਦਾ ਬੰਨਿਆ, ਸਾਲੀਆਂ ਬਾਰਾਂ।
ਉਹ ਦੋਨੇ ਇਕੱਠੇ ਧਰ ਦਾਂਗੇ।
ਹੈ ਨਾ ਖੁਦ ਕੁਛ ਲੋਟ ਖੋਲਣੀ ਪੈਂਦੀ ਹੈ, ਖੁੱਲ ਤਾਂ ਜਾਂਦੀ ਹੈ। ਉਹਦੇ ਖੋਲ ਤੇ ਵੀ ਘੈਂਟ ਹੈ ਉਹ।
ਵਗ ਜਾ ਗਾਹਾਂ ਨੂੰ ਹੁਣ।
ਖੋਲਤੀ ਹੁਣ ਤਾਂ ਛੇਤੀ ਹਜੇ ਲਵੀ ਤੋਂ ਟਾਈਮ ਲੱਗ ਗਿਆ।
ਬੰਨੀ ਨਹੀਂ ਤਾਂ ਜਨਾਨੀ ਬੰਨੀ ਏ।
ਨੌਹਾਂ ਨਾਲ ਛੇਤੀ ਖੁੱਲ ਜਾਂਦੀ।
ਵੀਡੀਓ ਉੱਥੇ ਬਣੀ ਹੋਈ ਹੈ। ਬਸ ਫਿਰ ਉਹ ਉੱਥੇ ਬੈਠਾ ਰਹੂਗਾ।
ਕਿਹੜੀ ਸਾਈਡੋਂ ਬੋਲ, ਚਾਚੀ ਦੀ ਕਿ ਚਾਚੂ ਦੀ?
ਅਸੀਂ ਤਾਂ ਚਾਚੀ ਦੀਆਂ।
ਮੈਨੂੰ ਕਿੱਧਰ ਮਰਜ਼ੀ ਕਰ ਲਓ।
ਇੱਕ ਨਾ ਇੱਕ ਸਾਈਡ ਚੂਜ਼ ਕਰੋ।
ਜਿੱਧਰ ਤੁਸੀਂ ਉੱਧਰ ਮੈਂ।
ਇਹ ਤਾਂ ਚਾਚੀ ਕੰਨੀ ਆ ਸਾਰੇ।
ਦਿਉਰਾਂ ਦਾ ਬੰਨਿਆ kangna ਖੋਲ
ਹੈ ਤੂੰ ਗਗਨ ਬੰਨੀ ਆ, ਠੀਕ ਹੈ। ਅੱਜ ਦੇਖਦੇ ਆਂਗੇ ਵੀ ਕੌਣ ਜਿੱਤੂਗਾ।
ਤੇਰੇ ਦਿਉਰਾਂ ਦਾ ਬੰਨਿਆ।
ਠੀਕ ਹੈ।
ਦਿਉਰ ਬੜੇ ਧਰਮੀ ਨੇ ਜੀ ਨੇ।
ਨਾ ਕਰਾ ਦੀ।
ਨਿੱਕੇ ਨਿੱਕੇ
ਚਲੋ ਚਲੋ ਚਲੋ।
ਗਗਨ, ਤੈਨੂੰ ਸਪੋਰਟ ਹੋ ਰਹੀ ਹੈਗੀ।
ਚਲੋ। ਯੇ!
ਗਗਨ ਨੇ ਫੱਟੇ ਚੱਕ
ਤੇਰੀ ਸਾਹਮਣੇ ਦੇ।
ਨਹੀਂ ਨਹੀਂ, ਕਿੰਨੇ ਵਾਰ
ਗਗਨ ਨੇ ਤਾਂ ਪਹਿਲੀ ਵਾਰ ਚ ਮਾਰਿਆ।
ਪੰਜ ਵਾਰੀ।
ਸੱਤ ਵਾਰ ਪਾਉਣਾ, ਇੱਕ ਵਾਰ ਹੋ ਗਿਆ ਨਾ ਤਾਂ ਕੋਈ ਨਾ ਛੱਡੋ।
ਗਗਨ ਨੇ ਕੱਢ ਲਈ ਪਹਿਲਾਂ।
ਚੱਲ ਦੇਖਦੇ ਆ।
ਸਮਾਰ ਕੇ ਭਿਉਂਦਿਆ ਕਰ।
ਠੀਕ ਹੈ, 500 ਰੁਪਏ ਦੇਊਂਗੀ ਤੇ 500 ਰੁਪਏ ਲਊਗੀ ਤੇਰੀ ਭਰਜਾਈ। ਮੈਂ ਕਿਹਾ ਸੀ ਗਗਨ।
ਚਾਚੂ ਨੇ ਬਾਅਦ ਚ ਲਿਆ।
ਗਗਨ।
ਚਲੋ ਫੇਰ ਤੋਂ।
ਦੂਰੋਂ ਸਿੱਟਿਆ ਕਰ, ਆਇਆ ਕਰਕੇ, ਆਇਆ ਕਰਕੇ ਦੂਰੋਂ ਸਿੱਟਿਆ ਕਰ।
ਪਤਾ ਲੱਗੇ ਵੀ ਕਿੱਥੇ
ਹੈ।
ਦਮ ਨੇ ਹੱਥ ਪਾਇਆ ਕਰ ਜਦੋਂ
ਹਾਂ ਹਾਂ, ਰਿੰਗ।
ਫਿਰ ਉੱਪਰ ਪਊਗਾ ਤੁਹਾਡੇ। ਇਹਦੇ ਬਾਲਟੀ 'ਚ ਪਿਓ, ਹੋਰ ਪਾਈ ਇਹਦੇ ਵਿੱਚ ਲੱਸੀ।
ਵਿੱਚ ਕਈ ਚੀਜ਼ਾਂ ਜਿਹੀਆਂ ਹੁੰਦੀਆਂ ਨੇ।
ਫੇਰ ਵੀ ਇਹਦੇ ਚ।
ਦਮ ਨੇ ਹੱਥ ਪਾਈਦਾ ਪੁੱਤ, ਦਮ ਨੇ।
ਉਦੋਂ ਕੈਂਸਲ ਹੋ ਗਈਆਂ।
ਆਈ ਨੀ ਕਿਵੇਂ ਹੋ ਗਈਆਂ ਕੈਂਸਲ ਕੁੰਸਲ ਨਹੀਂ ਹੋਈਆਂ।
ਨਾ ਨਾ, ਉਹ ਨਹੀਂ ਹੁੰਦਾ, ਉਹ ਨਹੀਂ ਹੁੰਦਾ ਹੁਣ ਦੁਬਾਰੇ। ਚਲੋ ਹੁਣ ਲੱਭੋ।
ਤੀਜੀ ਵਾਰ ਫੇਰ ਗਗਨ ਲੈ ਗਈ।
ਪਰੇ ਨਾ ਸਿੱਟ, ਵਿਚਾਲੇ ਸਿੱਟਿਆ ਕਰ ਪਰਾਤ ਦੇ।
ਵਿਚਾਲੇ ਸਿੱਟਿਆ ਕਰ।
ਜਮਾ ਵਿਚਾਲੇ। ਥੱਲੇ ਹੱਥ ਰੱਖਿਆ ਕਰੋ ਦਮ ਨੇ।
ਗਗਨ ਨੇ ਤਾਂ
ਅੱਖਾਂ ਬੰਦ ਕਰੋ ਯਾਰ ਦੋਵੇਂ ਜਣੀਆਂ। ਹਾਂ, ਦੋਨੇ ਜਣੇ ਕਰੋ।
ਫੇਰ ਵੀ ਚਾਚੀ ਉਹ ਜਿੱਤੂ ਆ। ਖੋਣੇ ਆ ਬਈ, ਖੋਣੇ ਨੇ ਤਾਂ ਖੋਏ ਆ।
ਚਲੋ, ਇੱਕ ਵਾਰ ਜਿੱਤ ਗਈ, ਚਾਰ ਵਾਰ
ਰੁਪਈਆ ਲੈ ਲੈਣਾ ਸੀ, ਰੁਪਈਆ ਤੁਸੀਂ ਨੇ ਰੁਪਈਆ ਲੈਣਾ ਸੀ, ਇਹਦੇ ਨਾਲ ਨਹੀਂ ਲੋਟ ਆਉਂਦਾ।
ਕਿੰਨੀਆਂ ਵਾਰੀਆਂ ਰਹਿ ਗਈਆਂ?
ਤਿੰਨ ਰਹਿ ਗਈਆਂ।
ਵਾਰ ਹੋ ਗਿਆ, ਚੌਥੀ ਵਾਰ।
ਹਾਏ ਹਾਏ ਹਾਏ।
ਉਹ ਲੈ ਗਈ, ਲੈ ਗਈ।
ਪੰਜ ਵਾਰ ਹੋ ਗਿਆ।
ਗਗਨ ਲੈ ਗਈ।
ਹੁਣ ਤਾਂ ਹਿੰਮਤ ਹਾਰ ਲੋ, ਹੁਣ ਨਹੀਂ ਜਿੱਤਦੇ ਚਾਚੂ।
ਚਲੋ, ਦੋ ਵਾਰ ਹੋ ਗਏ, ਦੋ ਵਾਰ ਹੋ ਗਏ।
ਇੱਕ ਵਾਰ ਹੀ ਰਹਿ ਗਿਆ।
ਦੋ ਵਾਰ ਜਿੱਤ ਗਿਆ, ਮੈਂ ਕਿਹਾ ਸੱਤ ਵਾਰ ਚ ਇੱਕ ਵਾਰ ਰਹਿ ਗਿਆ ਲਾਸਟ।
ਹੁਣ ਤਾਂ ਗਗਨ ਹੀ ਜਿੱਤੀ ਹੈ ਕਹਿੰਦੀ ਵੀ। ਗਗਨ, ਤੈਨੂੰ ਸਪੋਰਟ ਪੂਰੀ ਹੈ।
ਫਾਈਨਲ ਰਾਉਂਡ।
ਉਹ ਜਿੱਤਣਗੇ ਤਾਂ ਉਹ ਵੀ ਚਾਚੀ ਉਹ।
ਉਹਨਾਂ ਨੇ ਕਰ ਲਈ, ਇਹਨਾਂ ਨੇ ਖੇਡੀ ਖੋਣਾ ਨਾ, ਕੋਣਾ ਨਹੀਂ, ਕੋਣਾ ਨਹੀਂ, ਛੱਡ ਦੋ, ਛੱਡ ਦੋ।
ਝੱਡਾ ਬਈ ਚਾਚੂ।
ਲੈ ਗਿਆ।
ਹਾਂ, ਦੇਖੀ ਤਾਂ ਵੀ ਜਿੱਤ ਗਿਆ।
ਫੇਰ ਵੀ ਜਿੱਤੀ ਦਾ ਚਾਚੀ ਉਹ।